ਮੇਰੇ ਰਿਸ਼ਤੇਦਾਰ ਨੇ, ਉਹਨਾਂ ਸਭ ਦੀ ਪਛਾਣ ਹੋ ਗਈ, ਫਿਰ ਉਹਨਾਂ ਦਾ ਬੋਝ ਉੱਡ ਜਾਂਦਾ ਹੈ। ਸਾਹਿਬ ਕਹਿੰਦੇ ਭਾਈ ਚੌਥਾ ਸਮਾਂ ਆ ਜਾਂਦਾ ਹੈ ਭਾਈ, ਚੌਥੇ ਪਿਆਰ ਉਪੰਨੀ ਖੇਡ। ਬੱਚੇ ਦੀ ਉਮਰ ਹੋ ਜਾਂਦੀ ਕੋਈ 10 ਕੁ ਸਾਲਾਂ ਦੀ, ਪਰਮਾਤਮਾ ਦਾ ਨਾਂ ਕੀਤਾ ਵਾਧਾ ਭੁੱਲਿਆ ਹੋਇਆ, ਚੇਤੇ ਨਹੀਂ, ਉਹਨੂੰ ਅਜੇ ਵੀ ਰੱਬ ਯਾਦ ਨਹੀਂ ਆਇਆ, 10 ਕੁ ਸਾਲਾਂ ਦੀ ਉਮਰ ਹੋ ਗਈ। ਤੇ ਕਹਿੰਦੇ ਬੱਚਾ ਬੱਚਿਆਂ ਨਾਲ ਜ਼ਿਆਦਾ ਖੇਡਣਾ ਆਰੰਭ ਕਰਦਾ, ਦੋਸਤ ਮਿੱਤਰ ਬਣ ਜਾਂਦੇ, ਸਕੂਲੇ ਜਾਂਦਾ, ਸਕੂਲ ਵਿੱਚ ਦੋਸਤ ਮਿੱਤਰ ਬਣ ਜਾਂਦੇ, ਸ਼ਾਮਾਂ ਨੂੰ ਸਕੂਲੋਂ ਪੜ੍ਹ ਕੇ ਆਉਂਦਾ, ਫਿਰ ਉਹਨੂੰ ਹੋਰ ਕੁਝ ਨਹੀਂ ਚੰਗਾ ਲੱਗਦਾ ਖੇਡ ਤੋਂ ਇਲਾਵਾ। ਬੱਚਾ ਕਹਿੰਦਾ, ਮਾਤਾ ਮੈਂ ਖੇਡਣ ਚੱਲਿਆ। ਕਿੰਨਾ ਕਿੰਨਾ ਸਮਾਂ ਖੇਡਦਾ ਰਹਿੰਦਾ, ਮਾਤਾ ਆਵਾਜ਼ ਮਾਰਦੀ, ਪੁੱਤ ਪ੍ਰਸ਼ਾਦਾ ਛਕ ਲੈ, ਰੋਟੀ ਖਾ ਲੈ। ਬੱਚਾ ਕਹਿੰਦਾ, ਨਹੀਂ ਮਾਤਾ ਅਜੇ ਭੁੱਖ ਨਹੀਂ, ਮੈਂ ਰੋਟੀ ਨਹੀਂ ਖਾਣੀ, ਮੈਂ ਖੇਡਣਾ। ਸਤਿਗੁਰੂ ਸਾਹਿਬ ਕਹਿੰਦੇ ਭਾਈ ਖੇਡ ਖੇਡ ਵਿੱਚ ਚੌਥਾ ਸਮਾਂ ਗੁਜ਼ਾਰ ਦਿੰਦਾ ਈ। ਸਾਹਿਬ ਕਹਿੰਦੇ ਚੌਥੇ ਪਿਆਰ ਉਪੰਨੀ ਖੇਡ। ਪੰਜਵਾਂ ਸਮਾਂ ਆਉਂਦਾ ਹੈ, ਉਮਰ ਹੁੰਦੀ 15-16 ਸਾਲਾਂ ਦੀ। ਸਾਹਿਬ ਕਹਿੰਦੇ ਫਿਰ ਆਪਣੇ ਖਾਣ ਪੀਣ ਵਿੱਚ, ਆਪਣੇ ਹੱਸਣ ਖੇਡਣ ਵਿੱਚ, ਆਪਣੇ ਸੁੰਦਰ ਕੱਪੜੇ ਵਸਤਰ ਪਹਿਨਣ ਵਿੱਚ ਗੁਜ਼ਾਰ ਦਿੰਦਾ ਹੈ। ਸਾਹਿਬ ਜੀ ਕਹਿੰਦੇ ਪੰਜਵੇਂ ਖਾਣ ਪੀਣ ਕੀ ਧਾਤ। ਪੰਜਵਾਂ ਸਮਾਂ ਖਾਣ ਪੀਣ ਦੇ ਵਿੱਚ, ਸੁੰਦਰ ਬਣਨ ਦੇ ਵਿੱਚ, ਸੁੰਦਰ ਕੱਪੜੇ ਪਾਉਣ ਦੇ ਵਿੱਚ, ਹਰ ਚੀਜ਼ ਚੰਗੀ ਵਧੀਆ ਮੇਰੇ ਕੋਲ ਹੋਵੇ, ਉਹਦੇ ਵਿੱਚ ਗੁਜ਼ਾਰ ਦਿੰਦਾ। ਪੰਜਵਾਂ ਸਮਾਂ ਵੀ ਗੁਜ਼ਰ ਗਿਆ। ਛੇਵਾਂ ਸਮਾਂ ਆਉਂਦਾ, 25-30 ਸਾਲਾਂ ਦੀ ਉਮਰ ਹੋ ਜਾਂਦੀ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਭਾਈ ਛੇਵੇਂ ਕਾਮ ਨਾ ਪੁੱਛੈ ਜਾਤ। ਛੇਵਾਂ ਸਮਾਂ ਆਉਂਦਾ, ਆਪਣੀ ਜਵਾਨੀ ਤੇ ਮਾਣ ਕਰਦਾ ਕਿ ਮੇਰੇ ਵਰਗਾ ਸੁੰਦਰ ਕੋਈ ਨਹੀਂ, ਮੇਰੇ ਵਰਗਾ ਬਲਵਾਨ ਕੋਈ ਨਹੀਂ, ਮੇਰੇ ਵਰਗਾ ਜਵਾਨ ਕੋਈ ਨਹੀਂ, ਮੇਰੇ ਜਿੰਨਾ ਜ਼ੋਰ ਕਿਸੇ 'ਚ ਨਹੀਂ। ਉਹ ਐਸੇ ਹੰਕਾਰ ਦੇ ਵਿੱਚ ਤੁਰਿਆ ਫਿਰਦਾ ਤੇ ਛੇਵਾਂ ਸਮਾਂ ਆਪਣੀ ਜਵਾਨੀ ਦਾ ਹੰਕਾਰ ਵਿੱਚ ਹੀ ਗੁਜ਼ਾਰ ਦਿੰਦਾ। ਸਾਹਿਬ ਕਹਿੰਦੇ ਛੇ ਸਮੇਂ ਗੁਜ਼ਰ ਗਏ, ਬਚੇ ਚਾਰ। ਤੇ ਸਤਿਗੁਰ ਸਾਹਿਬ ਮਹਾਰਾਜ ਕਹਿੰਦੇ ਫਿਰ ਸੱਤਵਾਂ ਸਮਾਂ ਆਉਂਦਾ ਜੀ, ਧੀਆਂ ਪੁੱਤਰਾਂ ਵਾਲਾ ਹੋ ਜਾਂਦਾ, ਸ਼ਾਦੀ ਹੋ ਜਾਂਦੀ, ਪਰਿਵਾਰ ਵਾਲਾ ਹੋ ਜਾਂਦਾ, ਫਿਰ ਉਹਨਾਂ ਦੀ ਚਿੰਤਾ ਪੈ ਜਾਂਦੀ। ਸਤਿਗੁਰੂ ਕਹਿੰਦੇ ਸੱਤਵੇਂ ਸੰਜ ਕੀਆ ਘਰ ਵਾਸ। ਘਰ ਪਰਿਵਾਰ ਆ ਗਿਆ, ਰਿਸ਼ਤੇਦਾਰ ਸਾਕ ਸੰਬੰਧਾਂ ਨਾਲ ਹੁਣ ਸੋਚਦਾ ਕਿ ਬੱਚੇ ਪੁੱਤਰ ਧੀਆਂ ਇਹਨਾਂ ਦਾ ਸਵਾਰਨਾ, ਇਹਨਾਂ ਨੂੰ ਪੜ੍ਹਾਉਣਾ ਲਿਖਾਉਣਾ, ਕਿਰਤ ਕਮਾਈ ਕਰਨੀ, ਕੰਮਾਂ ਕਾਰਾਂ ਵਿੱਚ ਬਹੁਤ ਮਨ ਉਧਰ ਰੁੱਝ ਜਾਂਦਾ ਹੈ, ਦਿਨ ਰਾਤ ਕੰਮ ਕਰਦਾ ਹੈ, ਪਰ ਜਿਹੜਾ ਵਾਅਦਾ ਪਰਮਾਤਮਾ ਨਾਲ ਕੀਤਾ ਉਹ ਸੱਤਵੇਂ ਸਮੇਂ 'ਚ ਵੀ ਯਾਦ ਨਹੀਂ, ਚੇਤਾ ਨਹੀਂ ਆਉਂਦਾ। ਸੱਤਵੇਂ ਸੰਜ ਕੀਆ ਘਰ ਵਾਸ, ਅੱਠਵੇਂ ਕ੍ਰੋਧ ਹੋਆ ਤਨ ਨਾਸ। ਸਤਿਗੁਰ ਕਹਿੰਦੇ ਜਰ ਆਈ ਜੋਬਨ ਹਾਰੇ, ਜਵਾਨੀ ਚਲੀ ਗਈ, ਬੁਢੇਪਾ ਆ ਗਿਆ, ਅੱਠਵਾਂ ਸਮਾਂ ਬੁਢੇਪੇ ਦਾ ਹੈ, ਉਮਰ ਹੋ ਜਾਂਦੀ ਕੋਈ 60 ਕੁ ਸਾਲ ਦੀ। ਤੇ ਸਤਿਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਬੱਚੇ ਧੀਆਂ ਪੁੱਤਰ ਜਿਹੜੇ ਨੇ ਉਹ ਕਾਰੋਬਾਰ ਸਾਰੇ ਸੰਭਾਲ ਲੈਂਦੇ, ਬਾਪੂ ਬੁਢੇਪੇ 'ਚ ਆ ਜਾਂਦਾ ਹੈ। ਬਜ਼ੁਰਗ ਜਦੋਂ ਬੁਢੇਪੇ 'ਚ ਬੈਠਾ ਹੈ, ਉਹ ਕਹਿੰਦਾ ਐਦਾਂ ਕਰੋ, ਆਪਣੇ ਪੁੱਤਰਾਂ ਨੂੰ ਸਮਝਾਉਂਦਾ ਹੈ ਕਿ ਜਿੱਦਾਂ ਮੈਂ ਕਹਿੰਦਾ ਉੱਦਾਂ ਕਰੋ। ਬੱਚੇ ਕਹਿੰਦੇ ਬਾਪੂ ਅਸੀਂ ਤੇਰੇ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਹਾਂ, ਸਾਨੂੰ ਜ਼ਿਆਦਾ ਸੋਝੀ, ਅਸੀਂ ਆਪੇ ਕਰ ਲੈਣਾ, ਤੈਨੂੰ ਇੰਨਾ ਪਤਾ ਨਹੀਂ ਜਿੰਨਾ ਸਾਨੂੰ ਪਤਾ ਹੈ।
ਪਰ ਬਾਪੂ ਕਹਿੰਦਾ ਮੇਰਾ ਕਹਿਣਾ ਨਹੀਂ ਮੰਨਦੇ, ਮੇਰੇ ਆਖੇ ਨਹੀਂ ਲੱਗਦੇ। ਫਿਰ ਕ੍ਰੋਧ ਕਰਦਾ, ਆਪਣੇ ਤਨ ਨੂੰ ਆਪਣਾ ਨਾਸ ਕਰੀ ਜਾਂਦਾ। ਜ਼ੋਰ ਚੱਲਦਾ ਨਹੀਂ, ਲੜ ਨਹੀਂ ਸਕਦਾ, ਝਗੜ ਨਹੀਂ ਸਕਦਾ, ਪਰ ਅੰਦਰੋਂ ਅੰਦਰ ਹੀ ਕ੍ਰੋਧ ਕਰਦਾ, ਮੇਰੇ ਆਖੇ ਨਹੀਂ ਲੱਗਦੇ, ਇਕੱਲਾ ਬੈਠਾ ਹੀ ਬੋਲੀ ਜਾਂਦਾ ਹੈ। ਸਾਹਿਬ ਕਹਿੰਦੇ ਭਾਈ ਉਦੋਂ ਵੀ ਰੱਬ ਨਹੀਂ ਚੇਤੇ ਆਇਆ, ਉਦੋਂ ਹੀ ਖਹਿੜਾ ਛੱਡ ਦੇ, ਉਦੋਂ ਹੀ ਕਹਿੰਦੇ ਭਾਈ ਪੁੱਤਰ ਤੁਸੀਂ ਸੰਭਾਲੋ, ਮੈਨੂੰ ਆਪ ਜੀ ਆਗਿਆ ਬਖਸ਼ੋ, ਮੈਂ ਇੱਕ ਜਗ੍ਹਾ ਤੇ ਬੈਠ ਕੇ ਇਕਾਂਤ ਵਿੱਚ ਰੱਬ ਦੀ ਯਾਦ ਵਿੱਚ ਗੁਜ਼ਰ ਜਾਵਾਂ, ਗੁਜ਼ਾਰਾ ਕਰਾਂ, ਕਿਉਂਕਿ ਮੈਂ ਉਹਦੇ ਨਾਲ ਵਾਅਦਾ ਕਰੀ ਬੈਠਾ, ਪਰ ਅਜੇ ਵੀ ਮਨ ਦੀ ਲਾਲਸਾ ਨਹੀਂ ਜੇ ਜਾਂਦੀ। ਬੁਢੇਪਾ ਆ ਗਿਆ, ਉਮਰ 70-80 ਸਾਲਾਂ ਦੇ ਵੀ ਕਰੀਬ ਹੋ ਜੇ ਤੇ ਬੁਢੇਪੇ ਅੰਦਰ ਲਾਲਸਾ ਨਹੀਂ ਜਾਂਦੀ। ਮਨ ਅਜੇ ਵੀ ਕਹਿੰਦਾ ਮੈਂ ਇੱਧਰੋਂ ਕਿਤੇ ਪੁੱਤਰਾਂ ਧੀਆਂ ਨੂੰ ਲਾਵਾਂ, ਇੱਧਰੋਂ ਕੰਮ ਕਰਾਂ, ਇੱਧਰੋਂ ਪਦਾਰਥ ਲੈ ਕੇ ਆਵਾਂ। ਸਦਾ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਰੇ ਬੌਰੇ, ਤੋਹਿ ਘਰੀ ਨਾ ਰਾਖੈ ਕੋਈ, ਤੂੰ ਜਿੰਨਾ ਮਰਜ਼ੀ ਕਰ ਲਈ। ਹੋ ਸਕਦਾ ਬੰਦਾ ਇੱਥੇ ਲੱਖਾਂ ਕਰੋੜਾਂ ਰੁਪਈਆ ਕਮਾ ਕੇ ਵੀ ਚਲਿਆ ਜਾਵੇ, ਤੇ ਯਾਦ ਰੱਖਿਆ ਜੇ ਜਿਹਨੇ ਕਮਾਈ ਕੀਤੀ ਹੈ ਨਾ ਜੀ, ਜਦੋਂ ਉਹਦੇ ਸਵਾਸ ਖਤਮ ਹੋਣੇ, ਸਤਿਗੁਰੂ ਜੀ ਦੀ ਬਾਣੀ ਕਹਿੰਦੀ ਭਾਈ ਉਸ ਸਰੀਰ ਨੂੰ ਕਿਸੇ ਨੇ ਘੜੀ ਵੀ ਘਰ ਵਿੱਚ ਨਹੀਂ ਰੱਖਣਾ। ਹਰੇਕ ਬੰਦਾ ਕਹਿੰਦਾ ਵੀ ਚਲੋ ਸਵਾਸ ਖਤਮ ਹੋ ਗਏ ਜੀ, ਮੌਤ ਹੋ ਚੁੱਕੀ ਹੈ, ਆਪਾਂ ਸੰਸਕਾਰ ਕਰਨ ਚੱਲੀਏ, ਜਲਦੀ ਲੈ ਚੱਲੀਏ। ਕੋਈ ਹੈ ਐਸਾ ਬੰਦਾ ਜਿਹੜਾ ਕਹੇ ਮੈਂ ਸਾਲ ਆਪਣੇ ਬਾਪੂ ਨੂੰ ਘਰ ਰੱਖਣਾ, ਮੈਂ ਸਾਲ ਆਪਣੀ ਬੇਬੇ ਨੂੰ ਘਰ ਰੱਖਣਾ ਹੈ? ਨਹੀਂ ਰੱਖ ਸਕਦਾ, ਨਾ ਹੀ ਰੱਖਦਾ ਹੈ। ਸਾਹਿਬ ਕਹਿੰਦੇ ਭਾਈ ਜਿੰਨਾ ਕੁ ਤੂੰ ਇੱਥੇ ਕਰਿਆ ਉਹਨਾਂ ਚੋਂ ਇੱਕ ਚੀਜ਼ ਵੀ ਵਸਤੂ ਤੂੰ ਨਾਲ ਨਹੀਂ ਲਿਜਾ ਸਕਦਾ। ਜੋ ਪਦਾਰਥ ਤੂੰ ਇਕੱਠੇ ਕੀਤੇ ਇੱਥੇ ਦੇ ਇੱਥੇ ਹੀ ਰਹਿ ਗਏ, ਪਰ ਜਿਹੜੀ ਵਸਤੂ ਤੇਰੇ ਨਾਲ ਜਾਣੀ ਸੀ, ਸਾਹਿਬ ਕਹਿੰਦੇ ਤੂੰ ਉਹ ਇਕੱਠੀ ਨਹੀਂ ਕੀਤੀ। ਸਭ ਕੁਝ ਆਪਣਾ ਇੱਕ ਰਾਮ ਪਰਾਇਆ, ਸਾਰੀਆਂ ਚੀਜ਼ਾਂ ਤੂੰ ਆਪਣੀਆਂ ਸਮਝਦਾ ਰਿਹਾ, ਪਰ ਜਿਹੜਾ ਤੇਰਾ ਆਪਣਾ ਸੀ ਉਹਨੂੰ ਤੂੰ ਪਰਾਇਆ ਸਮਝੀ ਗਿਆ। ਪ੍ਰਮਾਤਮਾ ਦਾ ਨਾਮ ਬੰਦਗੀ। ਸਾਹਿਬ ਜੀ ਕਹਿੰਦੇ ਭਾਈ ਇੱਥੋਂ ਦੁਨੀਆ ਤੋਂ ਜਾਂਦੇ ਹਾਂ ਤਾਂ ਆਪਾਂ ਕੀ ਲੈ ਕੇ ਜਾ ਸਕਦੇ ਹਾਂ? ਜਿਹੜੇ ਵੀ ਆਪਾਂ ਦੇਸ਼ ਵਿੱਚ ਜਾਂਦੇ ਹਾਂ, ਕਿਸੇ ਕੰਟਰੀ ਜਾਂਦੇ ਹਾਂ, ਹਰੇਕ ਕੰਟਰੀ ਦੀ ਆਪੋ ਆਪਣੀ ਕਰੰਸੀ, ਆਪੋ ਆਪਣਾ ਧਨ ਹੈ। ਅੱਜ ਆਪਾਂ ਆਪਣੇ ਦੇਸ਼ 'ਚ ਬੈਠੇ ਹਾਂ ਤਾਂ ਆਪਣੇ ਦੇਸ਼ ਦਾ ਧਨ ਅਸੀਂ ਵਰਤਦੇ ਹਾਂ। ਸਾਡੇ ਦੇਸ਼ ਦੀ ਕਰੰਸੀ ਸਾਡੇ ਕੋਲ ਹੋਵੇ ਤੇ ਚੱਲਦੀ। ਅਸੀਂ ਚਲੋ ਇੱਥੋਂ ਬਾਹਰ ਕਿਤੇ ਵਿਦੇਸ਼ ਚਲੇ ਗਏ, ਅਮਰੀਕਾ ਚਲੇ ਗਏ, ਯੂਕੇ ਚਲੇ ਗਏ, ਜਿਹੜੇ ਦੇਸ਼ ਵਿੱਚ ਜਾਵਾਂਗੇ ਹਰੇਕ ਦੇਸ਼ ਦੀ ਆਪੋ ਆਪਣੀ ਕਰੰਸੀ। ਜਦੋਂ ਅਸੀਂ ਕਿਤੇ ਵਿਦੇਸ਼ ਜਾਂਦੇ ਹਾਂ ਤੇ ਜਾਣ ਤੋਂ ਪਹਿਲਾਂ ਅਸੀਂ ਏਅਰਪੋਰਟ ਤੇ ਉਤਰਦੇ ਸਾਰ ਸਭ ਤੋਂ ਪਹਿਲਾਂ ਉੱਥੋਂ ਦੀ ਕਰੰਸੀ ਲੈਂਦੇ ਹਾਂ, ਉਹਨੂੰ ਆਪਣੀ ਕਰੰਸੀ ਦੇ ਕੇ ਉਹਨੂੰ ਤਬਦੀਲ ਕਰਦੇ ਹਾਂ ਕਿ ਅਸੀਂ ਇਸ ਦੇਸ਼ ਵਿੱਚ ਆਏ ਹਾਂ, ਇੱਥੋਂ ਦਾ ਦੇਸ਼ ਦਾ ਪੈਸਾ ਸਾਡੇ ਕੋਲੇ ਹੋਣਾ ਜ਼ਰੂਰੀ ਹੈ, ਫਿਰ ਹੀ ਸਾਡਾ ਜੀਵਨ ਬਸਰ ਹੋ ਸਕਦਾ, ਨਹੀਂ ਤੇ ਨਾ ਤੇ ਚਾਹ ਮਿਲਣੀ, ਨਾ ਪ੍ਰਸ਼ਾਦਾ ਮਿਲਣਾ, ਨਾ ਕਮਰਾ ਮਿਲਣਾ, ਨਾ ਕੋਈ ਰੈਣ ਬਸੇਰਾ ਮਿਲਣਾ, ਭੁੱਖੇ ਮਰਨ ਵਾਲੀ ਗੱਲ ਹੈ ਜੇ ਉੱਥੋਂ ਦੀ ਕਰੰਸੀ ਨਹੀਂ। ਤਾਂ ਇਸੇ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਬਾਣੀ ਨੇ ਪਤਾ ਕੀ ਕਿਹਾ ਜੀ? ਜਿੱਥੇ ਸਾਡੀ ਰੂਹ ਨੇ ਜਾਣਾ ਜੀ, ਉੱਥੇ ਨਾਮ ਦਾ ਧਨ ਚੱਲਦਾ ਹੈ, ਉੱਥੇ ਨਾਮ ਦੀ ਕਰੰਸੀ, ਬੰਦਗੀ ਦੀ ਕਰੰਸੀ ਚੱਲਦੀ। ਜਿਹੜੀਆਂ ਰੂਹਾਂ ਇੱਥੇ ਬੰਦਗੀ ਦਾ ਧਨ ਇਕੱਠਾ ਕਰਕੇ ਲੈ ਜਾਂਦੀਆਂ, ਸਤਿਗੁਰ ਕਹਿੰਦੇ ਜੀ ਉਹ ਰੱਬ ਦੀ ਦਰਗਾਹ ਦੇ ਵਿੱਚ ਸਭ ਤੋਂ ਅਮੀਰ ਤੇ ਧਨਵਾਨ ਹੈ। ਤੇ ਜਿਹੜਾ ਬੰਦਾ ਇੱਥੇ ਜਿਹਨੇ ਇੱਥੇ ਇਕੱਠਾ ਹੀ ਕੋਈ ਨਹੀਂ ਕੀਤਾ, ਦੁਨੀਆ ਦਾ ਇਕੱਠਾ ਕਰਦਾ ਰਿਹਾ, ਵੇਖਿਆ ਕਿਸੇ ਨੂੰ ਲਿਜਾਂਦਿਆਂ ਵੀ ਕਿਸੇ ਨੇ ਟੈਚੀ ਭਰਿਆ ਹੋਵੇ ਤੇ ਨਾਲ ਲੈ ਜਾਵੇ, ਚਲੋ ਆ ਮੈਂ ਨਾਲ ਲੈ ਚੱਲਿਆ?
ਕਿਸੇ ਨੇ ਕੋਈ ਇਕੱਠਾ ਕੀਤਾ ਹੋਵੇ, ਬੈਂਕ ਬੈਲੈਂਸ, ਬੈਂਕ ਭਰਿਆ ਹੋਵੇ, ਤੇ ਜਾਂਦਾ ਕਹਿੰਦਾ ਹੋਵੇ, ਚਲੋ ਉੱਥੇ ਜਾ ਕੇ ਮੈਂ ਰਹਿਣਾ ਤੇ ਮੈਂ ਜਾ ਕੇ ਨਾਲ ਪੇਟੀ ਭਰ ਕੇ ਲੈ ਜਾਵਾਂ। ਦੁਨੀਆ ਤੇ ਕਦੇ ਐਸਾ ਕੋਈ ਕਾਰਕ ਨਹੀਂ ਹੋਇਆ ਕਿ ਜਿਹੜਾ ਬੰਦਾ ਇੱਥੇ ਆ ਕਮਾਈ ਕਰੇ ਤੇ ਨਾਲ ਲੈ ਜਾਵੇ। ਸਾਹਿਬ ਕਹਿੰਦੇ ਭਾਈ ਉਹ ਰੂਹਾਂ ਜ਼ਰੂਰ ਨੇ, ਉਹਨਾਂ ਨੂੰ ਮਾਣ ਮਿਲਦਾ ਹੈ ਜਿਹੜੀਆਂ ਰੂਹਾਂ ਨੇ ਇੱਥੇ ਬੰਦਗੀ ਕੀਤੀ ਹੈ, ਇਬਾਦਤ ਕੀਤਾ ਹੈ, ਇਬਾਦਤ ਦਾ ਧਨ ਕਮਾਇਆ। ਤੇ ਸਤਿਗੁਰੂ ਜੀ ਦੀ ਬਾਣੀ ਨੇ ਆਪ ਕਹਿ ਦਿੱਤਾ ਕਿ ਉਹ ਲੋਕ ਉਸ ਦਰਗਾਹ ਦੇ ਵਿੱਚ ਸਭ ਤੋਂ ਅਮੀਰ ਲੋਕ ਨੇ। ਸਤਿਗੁਰੂ ਜੀ ਦੀ ਬਾਣੀ ਕਹਿੰਦੇ, ਪਾਤਸ਼ਾਹ ਜੀ ਨੇ ਕਿਹਾ, ਕਹੈ ਕਬੀਰ ਨਿਰਧਨ ਹੈ ਸੋਈ, ਜਾ ਕੈ ਹਿਰਦੈ ਨਾਮ ਨਾ ਹੋਈ। ਕਬੀਰ ਸਾਹਿਬ ਕਹਿੰਦੇ ਭਾਈ ਉਸ ਦੁਨੀਆ ਦੇ ਵਿੱਚ, ਉਸ ਦਰਗਾਹ ਦੇ ਵਿੱਚ ਉਹ ਬੰਦਾ ਗਰੀਬ ਹੈ ਜਿਹਦੇ ਕੋਲੇ ਨਾਮ ਦਾ ਧਨ ਨਹੀਂ। ਇਸ ਕਰਕੇ ਸਤਿਗੁਰੂ ਜੀ ਨੇ ਸਾਨੂੰ ਨਾਮ ਦਾ ਧਨ ਇਕੱਤਰ ਕਰਨ ਵਾਸਤੇ ਸੰਸਾਰ ਦੇ ਵਿੱਚ ਮਨੁੱਖਾ ਜੀਵਨ ਦਿੱਤਾ ਹੈ। ਇੱਥੇ ਮਹਾਰਾਜ ਦੀ ਬਾਣੀ ਇਹ ਨਹੀਂ ਕਹਿੰਦੀ ਵੀ ਆਪਾਂ ਕਮਾਈ ਨਾ ਕਰੀਏ, ਪਾਤਸ਼ਾਹ ਨੇ ਇਹ ਨਹੀਂ ਕਿਹਾ ਕਿਰਤ ਨਾ ਕਰੋ, ਕਿਉਂਕਿ ਗੁਰੂ ਨਾਨਕ ਸਾਹਿਬ ਦੇ ਸਿਧਾਂਤ।